ਆ ਦੇਖ, ਇਹਨੂੰ ਤੋਰ ਹਾਏ ਸਿੱਖ ਗਿਆ।
ਸਿੱਖ ਗਿਆ, ਸਿੱਖ ਗਿਆ।
ਉਸਤਾਦ ਜੀ ਕਿਉਂ ਮੰਨਦੇ ਹੋ?
ਝੋਟਾ ਝੋਟਾ।
ਮੰਨਦੇ ਹੋ ਉਸਤਾਦ ਜੀ?
ਹਾਂ, ਬੈਠ ਤੂੰ ਐਨਕ ਦੇਖ ਮੁੱਲ ਮੋੜਦੀ ਆ।
ਮੋੜ ਦੀ ਆ।
ਕੀੜੀਆਂ ਲੜਨ ਲੱਗ ਗਈਆਂ ਕੀੜੀਆਂ।
ਲੈ ਬਈ। ਉਹ ਕਿੱਥੇ ਆ?
ਚਲਾਤਾ।
ਲੈ ਬਾਈ।
ਲਓ ਬਾਬਿਓ, ਇੱਧਰ ਸੰਧੂ ਹੋਰੇ ਆ ਰਹੇ ਆਪਣੇ ਭਰਾ, ਤੇ ਆਹ ਵੂਫਰ ਜਿਹੜੇ ਤਿਆਰ ਕਰੇ ਹੈਗੇ ਆਪਣੇ ਛੋਟੇ ਭਰਾ ਗੁਣਤਾਜ ਦੇ ਟਰੈਕਟਰ ਤੇ ਲਾਉਣੇ ਆ। ਤੇ ਅੱਜ ਇਹਦਾ ਪਹਿਲਾਂ ਤਾਮਾ ਜਾਮਾ ਸਾਰਾ ਖੋਲਤਾ, ਤੁਹਾਨੂੰ ਪਹਿਲਾਂ ਵੀ ਕਲਿੱਪ ਦੇਖੀ ਹੋਊਗੀ। ਤੇ ਹੁਣ ਇੱਕ ਤਾਂ ਇਹਦਾ ਅਲਟਰਨੇਟਰ ਬਦਲਣਾ, ਵੱਡਾ ਕਰਨਾ ਸੰਧੂ।
ਅੱਛਾ ਬਾਈ।
ਹਾਂ, ਬੈਟਰੀ ਬੂਟਰੀ ਵੀ ਵੱਡੀ ਕਰਨੀ ਪਊਗੀ।
ਅੱਛਾ,
ਤੇ ਇੱਕ ਨਾ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜੇ ਬੰਦੇ ਕਹਿੰਦੇ ਵੀ ਯਾਰ ਜੂ ਸਸਤਾ ਮਹਿੰਗਾ, ਜੂ ਤਾਂ 3000 ਦਾ ਹੀ ਮਿਲ ਜਾਂਦਾ। ਇਹ ਜੂ ਪਹਿਲਾਂ ਕਿਸੇ ਨੇ ਚੱਲ ਲੱਗਿਆ ਹੋਊਗਾ, ਘੱਟ ਰੁਪਈਆ ਲੱਗਿਆ ਹੋਊ, ਆਪਾਂ ਕਹਿ ਨਹੀਂ ਸਕਦੇ। ਇੰਨਾ ਪੀਸ ਇਹ 'ਚ ਹੋਰ ਪਾਇਆ, ਯਾਨੀ ਕਿ ਲੰਬਾਈ 'ਚ ਹਾਈਟ 'ਚ ਫਰਕ ਪੈ ਜਾਂਦਾ।
ਕਹਿਣ ਦਾ ਮਤਲਬ ਜੱਗੇ ਬਾਈ ਇਹ ਆ, ਜਿਹੜੇ ਆਪਣੇ ਚੱਲ ਵੀ ਹੁਣ ਤੁਹਾਨੂੰ ਐਕਸਪੀਰੀਅੰਸ ਹੈ ਇਸ ਲੈਣ ਦਾ, ਕਈ ਮਤਲਬ ਪੈਸੇ ਵੀ ਲੈ ਲੈਂਦੇ, ਜਲੂਸ ਕੱਢ ਕੇ ਜੂੜ ਵੱਢ ਕੇ ਦੇ ਦਿੰਦੇ ਵੀ ਜੂੜ ਵੱਢਦਾ, ਮੇਰੇ ਵਰਗੇ ਨੂੰ ਐ ਲੱਗਦਾ ਵੀ ਪਤਾ ਨਹੀਂ ਕਿੱਡੀ ਤਗੜੀ ਚੀਜ਼ ਲਾਤੀ ਹਨਾ
ਹਾਂ ਹਾਂ ਹਾਂ। ਅੱਜ ਦਾ ਤੂੰ ਐ ਮੰਨ ਕੇ ਚੱਲ ਆਪਣੇ 5 ਘੰਟੇ ਲੱਗ ਗਏ ਅੱਜ ਜੂ ਜੂ ਦੀ ਸੈਟਿੰਗ ਹੋਈ ਇਹਦੀ।
ਇਸ ਚੀਜ਼ ਤੇ।
ਇਹਦੇ ਮਗਰਾਟ ਕੰਮਣੋਂ ਹਟਾਏ ਆ, ਠੀਕ ਹੈ।
ਕੰਮ ਦੇ ਸੀ ਪਹਿਲਾਂ।
ਲੋਕ ਤਾਂ ਮਗਰਾਟ ਕੰਮਣ ਲਾਉਂਦੇ ਆ ਬੇਸ ਨਾਲ, ਆਪਾਂ ਹਟਾਉਣੇ ਆ।
ਹਾਂ, ਆਪਾਂ ਹਟਾਉਣੇ ਆ।
ਯਾਰ ਉਹਦਾ ਕੀ ਫਾਇਦਾ ਬਾਈ ਯਾਰ, ਖਰੜ ਖਰੜ ਵੱਜੀ ਗਏ, ਜੈਨੂਅਨ ਕੁਆਲਿਟੀ ਆ, ਠੀਕ ਆ।
ਨਾ, ਬਿਲਕੁਲ ਬਿਲਕੁਲ ਬਾਈ।
ਕੰਮਣ ਲਾਉਣੇ ਆ ਤਾਂ ਤੂੰ ਚਾਰ ਨਟ ਢਿੱਲੇ ਕਰਦੇ, ਦੋ ਨਟ ਘੱਟ ਕਰ ਦੇ, ਕੰਮ ਹੀ ਜਾਊਗਾ ਯਾਰ। ਲਾਈਫ ਵੀ ਹੋਣੀ ਚਾਹੀਦੀ ਚੀਜ਼ ਦੀ।
ਕਹਿਣਾ ਮਤਲਬ ਜੱਗੇ ਬਾਈ ਉਹੀ ਆ, ਮੇਰੇ ਵਰਗਾ ਕੋਈ 40-50 ਹਜ਼ਾਰ ਰੁਪਈਆ, ਲੱਖ ਰੁਪਈਆ ਲਾਉਂਦਾ, ਉਹਨੂੰ ਸਿਸਟਮ ਲਾ ਕੇ ਦੇ ਦਿੰਦੇ ਜਲੂਸ ਕੱਢ ਕੇ, ਮੇਰੇ ਵਰਗੇ ਨੂੰ ਐ ਲੱਗਦਾ ਵੀ ਆਹੀ ਬੜੀ ਤਗੜੀ ਚੀਜ਼ ਬਣਾਤੀ ਹਨਾ।
ਹਾਂ, ਬਾਕੀ ਇਹਦੇ ਪਹਿਲਾਂ ਲੱਗਿਆ ਹੋਇਆ ਜੀ, ਦੇਖੀ ਜੀ ਤੂੰ ਗੱਲ
ਹਾਂ, ਉਹ ਭੱਠੇ ਵਾਲਾ ਟਰੈਕਟਰ, ਭੱਠੇ ਵਾਲਾ ਡੈਕ ਲੱਗਿਆ ਹੋਇਆ ਸੀ ਬਾਈ ਪਹਿਲਾਂ ਜਿਹੜਾ ਲੱਗਿਆ।
ਗੱਲ ਤੋਰਦਾ ਗੱਲ ਗੱਲ
ਬਸ ਠੀਕ ਹੈ ਬਾਈ।
ਕੱਟ ਦੇ ਓਏ।
ਮੇਰਾ
ਹੋ ਪਰਖ ਕੇ ਬੜੇ ਛੱਡੇ ਨੇ, ਆਪਾਂ ਵਰਤ ਕੇ ਕੋਈ ਨਹੀਂ ਛੱਡਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ GUNTAJ DANDIWAL। ਆਪਣੇ ਨਾਲ ਅੱਜ ਮੇਰਾ ਭਰਾ ਜੱਗਾ ਡੈਕਾਂ ਵਾਲਾ, ਜਿਹੜਾ ਕਿ ਧਰਤੀ ਤੱਕ ਡੈਕ ਲਾਉਂਦਾ, ਜਮਾਂ ਪੰਜਾਬ 'ਚ ਧੱਕ ਪਾਈ ਹੋਈ ਹੈ ਭਰਾ ਨੇ। ਤੇ ਜਿਸ ਕਿਸੇ ਨੇ ਵੀ ਡੈਕ ਡੁੱਕ ਲਵਾਉਣਾ ਹੈ, ਭਰਾ ਕੋਲੇ ਪਹੁੰਚਿਓ। ਝੁਨੀਰ, ਝੁਨੀਰ ਹੀ ਹੈ ਨਾ ਬਈ ਆਪਣੀ, ਝੁਨੀਰ ਪਹੁੰਚਿਓ।
ਹਾਂ, ਮਾਨਸਾ ਸਰਸਾ ਰੋਡ ਤੇ
ਤੇ ਆਪਣਾ ਵੀ ਟਰੈਕਟਰ ਉੱਥੇ ਖੜਾ ਜਿਹੜਾ ਆਪਣਾ 27 ਤਰੀਕ ਨੂੰ ਟੂਰਨਾਮੈਂਟਾਂ ਤੇ ਦੇਣਾ ਆਪਾਂ ਨੂੰ। ਤੇ ਬਾਈ ਤਿਆਰ ਕਰ ਰਿਹਾ ਬਾਈ, ਸਨੈਪ ਨਾਲ ਦੀ ਨਾਲ ਪਾਈ ਜਾਈ ਤੇ ਬਾਈ ਨੂੰ ਸਨੈਪ ਤੇ ਵੀ ਫੋਲੋ ਕਰ ਲਓ, ਘੈਂਟ।
ਬੰਬ ਬੁਲਾ ਦਾਂਗੇ ਬਾਬੇ, ਬੰਬ।
ਬਸ ਠੀਕ ਆ, ਬੰਬ ਬਾਲ ਡਾਉਣੇ ਆ ਬਾਲ।
ਠੀਕ ਹੈ।
ਬਾਹਰ ਉੱਡ ਗਏ ਮੇਰੇ, ਉੱਡ ਗਏ।
ਸਨੈਪਚੈਟ ਤੇ ਵਾਪਸ ਪਾਈ ਜਾਇਓ।
Control, control.
ਹਾਂ, ਆਹ ਹੀ ਜਾਂਦੇ ਵੀ ਐ
ਇੱਕ ਤਾਂ ਐ ਹੋ ਗਿਆ ਨੀਚੋਂ ਵੀ ਐ ਜਿਵੇਂ ਪੋਲੀਓ ਹੋਇਆ ਹੁੰਦਾ ਭੈਣ ਦਾ।
ਆਹ ਦੇਖ,
ਬਿਮਾਰੀ ਹੈ ਭੈਣ ਦੀ ਯਾਰ। ਇਹ ਤਾਂ ਉਹਦੇ ਵਰਗੇ ਹੋ ਗਏ ਜਿਵੇਂ ਆਹ ਗਮਾਰੇ ਦੀਆਂ ਫਲੀਆਂ ਜਿਹੀਆਂ ਨਹੀਂ ਹੁੰਦੀਆਂ ਨਾ।
ਹਾਂ,
ਆ ਨੀਚੇ ਵੀ ਦਿਖਾ ਦੇ ਬਈ।
ਸਾਰੇ ਬੁੱਝੇ ਆਏ ਉਰੇ।
ਪਾਮ ਤਾਂ ਲੱਗਦੀ ਨਹੀਂ ਇਹ।
ਇਹ ਤਾਂ ਭੈਣ ਨੂੰ ਜ਼ੁਕਾਮ ਲੱਗਦਾ।
ਸਹੀ ਬੂਟਾ ਕਿਹੜਾ ਇਹਨਾਂ ਚੋਂ?
ਸਹੀ ਹੋਊਗਾ ਬਈ ਸਾਰਿਆਂ ਤੋਂ। ਆਹੋ,
ਇੱਧਰ ਭਾਈ GUNTAJ ਦੀ ਹਵੇਲੀ। ਉਹ ਭਾਈ ਚਿੱਟਾ ਜਿਹਾ ਕੀ ਆ ਇਹ?
ਇਹ ਸੋਰਾ ਆ ਬਈ।
ਭਾਈ ਦਾ ਪੌਣ ਸਾਰੀ ਆ ਗਿਆ ਇਹ।
ਉਹ ਖਾਰੇ ਪਾਣੀ ਨਾਲ ਆਏ ਨੇ।
ਆਹ ਸਹੀ, ਆਹ ਸਹੀ ਆ ਬਈ, ਆਹ ਓਕੇ।
ਆ ਓਕੇ ਆ, ਆ ਗੱਭਰੂ ਆ। ਹਾਂ, ਚਲਵਾ ਦਾਂਗੇ ਤਾਂ ਆਪਾਂ।
ਹੋਰ ਭੈਣ ਦੇ ਯਾਰ ਦਾ ਬਾਬਾ ਨੁਕਸਾਨ ਹੋ ਗਿਆ। ਆਹ ਦੇ ਯਾਰ ਰੋਡੇ ਜੇ ਕਰਤੇ।
ਉਹ ਮਿੱਟੀ ਮਾਰੀ ਆ।
ਇਹਦਾ ਸੁੱਕਾ ਪੱਤਾ ਹੁੰਦਾ ਜਿਹੜਾ, ਕੱਟ ਦਿਆ ਕਰ।
ਕੱਟਤਾ ਬਈ ਆ ਸਾਰੇ, ਆ ਸਾਰੀ ਸੁੱਕ ਗਏ, ਸਾਰੀ ਕੱਟਤਾ।
ਆਹ ਦੇਖ ਲੈ ਜਮੀ ਕੱਟਿਆ ਗਿਆ।
ਹਾਂ, ਇਹ ਇਕੱਲਾ ਹੀ ਉਹ ਰਹਿ ਗਿਆ ਭੈਣ, ਤੀਰ ਤੀਰ ਵਾਂਗੂ ਰਹਿ ਗਿਆ।
ਟਿੰਗਲ ਜਿਹਾ ਰਹਿ ਗਿਆ। ਇਹ ਕੁਲਦੀਪ ਨੇ ਲਾਏ ਆ, ਅਕਲੀ ਵਾਲੀ ਨੇ।
ਅਕਲੀ ਵਾਲਾ ਕੁਲਦੀਪ ਆ। ਇਹ 'ਚ ਵੀ ਫਰਕ ਆ, ਕੱਲਾ ਉਹ ਸਿਰੇ ਵਾਲਾ ਬੂਟਾ ਕਾਮਯਾਬ।
ਹਾਂ ਉਹੀ ਗੱਲ, ਉਹ ਇਧਰੋਂ ਇਧਰੋਂ ਕੰਮ ਜਾਂਦਾ।
ਇਹਦਾ ਨੂੰ ਦਿਖਾ ਦੂੰਗਾ ਮੈਂ। ਆਹ ਤਾਂ ਤੇਰੇ ਬਾਹਲੀ ਭੈੜੀ ਕੰਮ ਹੋ ਰਿਹਾ ਇਹਦਾ ਤਾਂ। ਲੈ ਤਾਂ ਇਸ ਲੋਟ ਹੋ ਰਿਹਾ। ਹੋਰ ਕਾਹਦੇ ਕਾਹਨੂੰ ਪੱਟਣੇ ਆ, ਇਹੀ ਚੱਲ ਪੈਣਗੇ।
ਮੇਰਾ ਤਾਂ ਇਹ ਕਰਦਾ ਨੂੰ ਪੱਟ ਕੇ ਛੱਡਦਾ।
ਉਹਨੂੰ ਭੇਜਾਂਗੇ ਇੱਕ ਦਿਨ।
ਆਪਾਂ ਲੈ ਆਵਾਂਗੇ ਇੱਕ ਦਿਨ ਜੱਗੇ ਚੜਾ ਕੇ।
ਨਾ।
ਉਧਰੋਂ ਇੱਕ ਸਾਈਪ੍ਰਸ ਵਾਲੇ ਨੂੰ ਤਾਂ ਚੜਾ ਰੱਖਿਆ, ਬਾਕੀ ਮਰੀਜ਼ ਆ। ਇਹ ਬਾਈ ਕਿਸੇ ਦਾ ਕਸੂਰ ਨਹੀਂ ਹੈ, ਕਸੂਰ ਆ ਮੇਰਾ। ਮੇਰੀ ਕਿਸਮਤ ਹੀ ਇੰਨੀ ਮਾੜੀ ਚੱਲ ਰਹੀ ਹੈ ਵੀ। ਦੇਖੋ ਦੇਖੋ ਬਾਈ, ਚੱਕੋ ਜੀ, ਹੋ ਗਿਆ ਪਲਾਨ ਜਿੰਦੇ ਦਾ।
ਉਹਨੂੰ ਕਹ ਥੋੜਾ ਲਿਆ
ਬਾਈ ਥੋੜਾ ਦਿਓ ਥੋੜਾ।
ਚਾਨਣ ਕਰੋ ਨਾ ਇੱਧਰ ਚਾਨਣ। ਇਧਰੋਂ ਲੋਕ ਲੱਗਿਆ ਪਿਆ ਭੈਣ ਚੋਦ ਦੇ ਮੂੰਹ।
ਹੂੰ
ਹਾਂਜੀ।
ਜੱਗੇ ਯਾਰ ਨੂੰ ਆਖਿਆ ਸੌਰਵ, ਮੈਂ ਕਿਹਾ ਵੀ ਚੱਲ ਆਪਾਂ ਮਤਲਬ ਵੀ ਵਗ ਜਾਣੇ ਘਰੋਂ ਘਰੀ ਸੌਂ ਜਾਣੇ, ਬਾਈ ਦਾ ਨਾਲ ਹੀ 2 ਕਿਲੋਮੀਟਰ ਦੂਰ ਪਿੰਡ ਆ। ਬਾਈ ਨੇ ਸਿਰਫ ਕਹਿੰਦਾ ਵੀ ਨਹੀਂ, ਅੱਜ ਕਹਿੰਦਾ ਯਾਰੀ ਪੁਗਾਈ ਆ। ਦੇਖ ਲਓ ਬਾਬਿਓ, ਆਪਦੀ ਦੁਕਾਨ ਦਾ ਤਾਲਾ ਤੋੜਿਆ ਭਰਾ ਨੇ, ਕਹਿੰਦਾ ਨਹੀਂ ਸੰਧੂ, ਕਹਿੰਦਾ ਸੌਵਾਂਗੇ ਤਾਂ ਇਕੱਠੇ ਸੌਵਾਂਗੇ ਸਾਰੇ।
ਓਏ ਜੱਗਾ, ਤੇਰੇ ਜਿਹੇ ਫੁੱਦੂ ਬੰਦਿਆਂ ਤੋਂ ਡਰਨ ਵਾਲਾ ਨਹੀਂ ਓਏ।
ਹੋ ਸਾਡੇ ਤੇ ਮਰਾਤੇ ਵੀ ਪਾ ਦੇਖ ਸ਼ਕਲੋਂ ਬਣਦੀ ਐ ਘੈਂਟ, ਕਰੇ ਚੌੜ ਵਾਵਾ ਨੀ ਝਾਕਣੀ ਨਾ ਵੱਡੇ ਵੱਡੇ।